Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਤਰੀਨ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਕੁਸ਼ਤੀ ਦੀ ਖੇਡ ਯਾਨੀ ਕਿ ਰੈਸਲਿੰਗ ਸਾਡੇ ਦੇਸ਼ ਦੀ ਇੱਕ ਰਵਾਇਤੀ ਖੇਡ ਹੈ। ਮਿੱਟੀ ਨਾਲ ਜੁੜਦੀ ਅਤੇ ਸਰੀਰਕ ਸਮਰੱਥਾ ਦੀ ਤਰਜਮਾਨੀ ਕਰਦੀ ਇਹ ਖੇਡ ਹੈ, ਪਰ ਹੁਣ ਇਹ ਖੇਡ ਕੌਮਾਂਤਰੀ ਪੱਧਰ ਉੱਪਰ ਵੀ ਆਪਣੀ ਇੱਕ ਵੱਖਰੀ ਪਛਾਣ ਬਣਾ ਰਹੀ ਹੈ ਤੇ ਇਸੇ ਖੇਡ ਰਾਹੀਂ ਸਾਡੇ ਦੇਸ਼ ਦੇ ਖਿਡਾਰੀ ਵੀ ਕੌਮਾਂਤਰੀ ਪੱਧਰ ਉੱਤੇ ਚਮਕ ਰਹੇ ਨੇ। ਅਜਿਹਾ ਹੀ ਇੱਕ ਖਿਡਾਰੀ ਇਸ ਖੇਡ ਬਾਰੇ ਗੱਲ ਕਰਨ ਲਈ ਅੱਜ ਸਾਡੇ ਕੋਲ ਮੌਜੂਦ ਹੈ, ਜਿਸ ਨੇ ਅੰਤਰਰਾਸ਼ਟਰੀ ਪੱਧਰ ਉੱਤੇ ਕੁਸ਼ਤੀਆਂ ਰਾਹੀਂ ਹਾਜ਼ਰੀ ਲਗਵਾਈ ਹੈ। ਇਸ ਖਿਡਾਰੀ ਦਾ ਨਾਂ ਹੈ ਕਰਨਦੀਪ ਸਿੰਘ ਨਾਹਲ, ਅੰਤਰਰਾਸ਼ਟਰੀ ਪੱਧਰ ਦੇ ਰੈਸਲਰ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
Thank you sir.
ਆਪਾਂ ਗੱਲ ਕਰਾਂਗੇ ਕੁਸ਼ਤੀ ਦੀ ਖੇਡ ਸੰਬੰਧੀ, ਅੰਤਰਰਾਸ਼ਟਰੀ ਪੱਧਰ ਉੱਤੇ ਇਹਦਾ ਕੀ ਮੁਕਾਮ ਹੈ ਅਤੇ ਖਾਸ ਕਰ ਤੁਹਾਡੇ ਸਫ਼ਰ ਬਾਰੇ, ਤੇ ਇਸੇ ਸਿਲਸਿਲੇ ਵਿੱਚ ਸ਼ੁਰੂਆਤ ਕਰਾਂਗੇ ਤੁਹਾਡੇ ਬਾਰੇ ਜਾਣ ਕੇ।
ਹਾਂਜੀ,
ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ ਜਿੱਥੋਂ ਤੁਹਾਡਾ ਸਫ਼ਰ ਸ਼ੁਰੂ ਹੋਇਆ?
ਮੇਰਾ ਜ਼ਿਲ੍ਹਾ ਜਲੰਧਰ ਹੈ ਜੀ ਅਤੇ ਮੈਂ ਇੱਥੇ ਹੀ ਆਪਣੇ PAP stadium ਦੇ ਵਿੱਚ ਆਪਣੇ ਕੁਸ਼ਤੀ ਸ਼ੁਰੂ ਕੀਤੀ, ਸਾਰੀ ਸਿਖਲਾਈ ਇੱਥੇ ਹੀ ਕੀਤੀ ਹੈ ਜੀ, ਜਲੰਧਰ ਦੇ।
ਜੀ। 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 ਜੀ।
ਹਾਂਜੀ।
ਤੇ ਇੱਥੇ ਤੁਸੀਂ ਸਿਖਲਾਈ ਲਈ ਤੇ ਮੂਲ ਰੂਪ ਵਿੱਚ ਤੁਸੀਂ ਪਿੰਡ ਨਾਲ ਤਾਲੁਕ ਰੱਖਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ, ਉਸ ਪਿੰਡ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ, ਕਿਉਂਕਿ ਪਿੰਡਾਂ 'ਚੋਂ ਆਪਾਂ ਵੇਖਿਆ ਕਿ ਭਲਵਾਨ ਬਹੁਤ ਵੱਡੀ ਗਿਣਤੀ ਵਿੱਚ ਆਉਂਦੇ ਰਹੇ ਨੇ।
ਹਾਂਜੀ, ਮੇਰਾ ਪਿੰਡ ਜੀ ਨਾਹਲਾਂ ਹੈ ਜੀ, ਜ਼ਿਲ੍ਹਾ ਜਲੰਧਰ ਦੇ ਵਿੱਚ, ਜਿੱਥੇ ਕਿ ਹਰ ਸਾਲ ਛਿੰਝ ਹੁੰਦੀ ਹੈ ਜੀ ਆਪਣੇ ਬਾਬਾ ਝੰਡਾ ਸਾਹਿਬ ਜੀ ਦੀ ਜਗ੍ਹਾ 'ਤੇ, ਅਤੇ ਮੈਂ ਉਸ ਵਿੱਚ ਜ਼ਰੂਰ ਪਾਰਟੀਸਪੇਟ ਕਰਦਾ ਜੀ ਅਤੇ ਪਿੰਡ ਵਾਲੇ ਬਹੁਤ ਮਾਣ ਕਰਦੇ ਆ ਜੀ ਇਸ ਚੀਜ਼ 'ਤੇ।
ਜੀ। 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 ਜੀ।
ਹਾਂਜੀ।
ਸੋ ਤੁਹਾਡਾ ਜਿਹੜਾ ਪਿੰਡ ਆ ਉਹਦਾ ਖਾਸ ਨਾਤਾ ਰਿਹਾ ਹੈ ਖੇਡਾਂ ਦੇ ਨਾਲ, ਕੁਸ਼ਤੀਆਂ ਦੇ ਨਾਲ, ਜਿਵੇਂ ਤੁਸੀਂ ਦੱਸਿਆ ਉੱਥੇ ਛਿੰਝ ਹੁੰਦੀ ਹੈ ਸਾਲਾਨਾ ਪੱਧਰ ਉੱਤੇ।
ਹਾਂਜੀ।
ਸੋ ਤੁਸੀਂ ਉੱਥੋਂ ਵੇਖ ਕੇ ਪ੍ਰਭਾਵਿਤ ਹੋਏ ਇਸ ਖੇਡ ਵੱਲ ਆਉਣ ਲਈ?
ਹਾਂਜੀ, ਬਿਲਕੁਲ। ਹਰ ਸਾਲ ਤੋਂ ਸਾਡੇ ਤਾਂ ਪਿੰਡ ਦੇ ਵਿੱਚ ਛਿੰਝ ਘੱਟੋ ਘੱਟ 100 ਸਾਲ ਪੁਰਾਣੀ ਚੱਲਦੀ ਆ ਰਹੀ ਹੈ ਜੀ।
ਅੱਛਾ ਜੀ।
ਅਤੇ ਮੈਨੂੰ ਵੀ ਮੇਰੇ ਘਰਦਿਆਂ ਨੂੰ ਬਹੁਤ ਸ਼ੌਂਕ ਸੀਗਾ ਜੀ ਸ਼ੁਰੂ ਤੋਂ ਕੁਸ਼ਤੀ ਦਾ, ਅਤੇ ਮੈਨੂੰ ਛੋਟੇ ਹੁੰਦੇ ਤੋਂ ਹੀ ਇਸ ਲਾਈਨ ਦੇ ਵਿੱਚ ਪਾਉਣਾ ਚਾਹੁੰਦੇ ਸੀ ਅਤੇ ਮੈਨੂੰ ਮਤਲਬ 15 ਸਾਲ ਦੀ ਉਮਰ ਤੋਂ ਮੈਂ ਜੁਆਇਨ ਕਰ ਲਈ ਸੀਗੀ ਜੀ ਗੇਮ।
ਜੀ। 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 ਅੱਛਾ ਜੀ, ਠੀਕ ਹੈ ਜੀ।
ਹਾਂਜੀ, ਅਤੇ ਵਧੀਆ ਚੱਲ ਰਿਹਾ ਜੀ।
ਜੀ। ਸੋ ਬਹੁਤ ਲੰਮਾ ਤੁਸੀਂ ਦੱਸਿਆ ਇਤਿਹਾਸ ਤੁਹਾਡੇ ਪਿੰਡ ਦਾ ਇਸ ਖੇਡ ਨਾਲ, 100 ਸਾਲ ਦੇ ਕਰੀਬ ਪੁਰਾਣਾ ਨਾਤਾ ਜਿਹੜਾ ਆ ਉਹ ਬਣਿਆ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਤਾਂ ਇਸ ਚੀਜ਼ ਨੇ ਤੁਹਾਨੂੰ ਪ੍ਰਭਾਵਿਤ ਕੀਤਾ, ਇਸ ਬੰਨੇ ਆਉਣ ਲਈ ਪ੍ਰੇਰਿਆ।
ਜੀ। ਜੀ।
ਇਸ ਤੋਂ ਇਲਾਵਾ ਕੋਈ ਅਜਿਹੇ ਖਿਡਾਰੀ ਵੀ ਸਨ ਜਿਨ੍ਹਾਂ ਦੀ ਖੇਡ ਵੇਖ ਕੇ ਤੁਸੀਂ ਪ੍ਰਭਾਵਿਤ ਹੋਏ, ਭਾਵੇਂ ਸੂਬਾ ਪੱਧਰ ਦੇ ਹੋਣ, ਕੌਮੀ ਪੱਧਰ ਦੇ ਜਾਂ ਕੌਮਾਂਤਰੀ ਪੱਧਰ ਦੇ, ਜਿਨ੍ਹਾਂ ਦੀ ਖੇਡ ਤੁਸੀਂ ਵੇਖੀ ਤੇ ਉਹਨਾਂ ਨੂੰ ਵੇਖ ਕੇ ਤੁਸੀਂ ਪ੍ਰੇਰਿਤ ਹੋਏ, ਜਾਂ ਤੁਹਾਡੇ ਪਸੰਦੀਦਾ ਖਿਡਾਰੀ, ਕੁਛ ਉਹਨਾਂ ਬਾਰੇ ਵੀ ਦੱਸੋ।
ਹਾਂਜੀ। ਹਾਂਜੀ। ਆਪਾਂ ਦੂਰ ਕੀ ਜਾਣਾ ਜੀ, ਆਪਣੇ ਇਲਾਕੇ ਦੇ ਪਹਿਲਵਾਨ ਕਰਤਾਰ ਸਿੰਘ ਜੀ, ਪਦਮ ਸ਼੍ਰੀ ਕਰਤਾਰ ਸਿੰਘ ਜੀ, ਉਹਨਾਂ ਨੂੰ ਦੇਖ ਕੇ ਵੀ ਬਹੁਤ ਪ੍ਰਭਾਵਿਤ ਹੋਏ ਹਾਂ ਅਤੇ ਸਾਡੇ ਲਾਗੇ ਹੀ ਰਹਿੰਦੇ ਨੇ ਜੀ, ਅਤੇ ਆਪਾਂ ਉਹਨਾਂ ਦੇ ਕੋਲ ਹੀ ਮੈਂ ਸਿਖਲਾਈ ਸ਼ੁਰੂ ਕੀਤੀ ਹੈ ਜੀ, ਅਤੇ ਉਹਨਾਂ ਨੂੰ ਦੇਖ ਦੇਖ ਕੇ ਵੱਡੇ ਹੋਏ ਹਾਂ, ਉਹਨਾਂ ਕੋਲੋਂ ਸਿੱਖ ਕੇ ਇੱਥੇ ਤੱਕ ਪਹੁੰਚੇ ਹਾਂ ਜੀ।
ਜੀ। ਹਾਂਜੀ। ਜੀ। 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 ਜੀ।
ਹਾਂਜੀ।
ਤੇ ਇਸ ਤਰ੍ਹਾਂ ਕਾਫੀ ਸਾਰੀਆਂ ਚੀਜ਼ਾਂ ਨੇ ਤੁਹਾਨੂੰ ਪ੍ਰਭਾਵਿਤ ਕੀਤਾ, ਪ੍ਰੇਰਿਤ ਕੀਤਾ ਕੁਸ਼ਤੀਆਂ ਵੱਲ ਆਉਣ ਲਈ।
ਹਾਂਜੀ। ਹਾਂਜੀ।
ਤੇ ਹੁਣ ਜਦੋਂ ਤੁਸੀਂ ਇਸ ਬੰਨੇ ਤੁਰ ਪਏ, ਤੁਸੀਂ ਦੱਸਿਆ ਕਿ 15 ਸਾਲ ਦੀ ਉਮਰ ਵਿੱਚ ਤੁਸੀਂ ਇਸ ਖੇਡ ਨਾਲ ਜੁੜ ਗਏ ਸੀ, ਤੇ ਫਿਰ ਤੁਸੀਂ ਸਿਖਲਾਈ ਵੀ ਲਈ, ਇਸ ਦੀ ਤਿਆਰੀ ਵੀ ਸੁਭਾਵਿਕ ਤੌਰ 'ਤੇ ਕੀਤੀ ਹੋਵੇਗੀ।
ਜੀ ਬਿਲਕੁਲ। ਹਾਂਜੀ। ਹਾਂਜੀ। ਹੂੰ।
ਉਹ ਜਿਹੜਾ ਸਫ਼ਰ ਸੀ ਜਦੋਂ ਤੁਸੀਂ ਕੋਚਿੰਗ ਲੈਣੀ ਸ਼ੁਰੂ ਕੀਤੀ ਜਾਂ ਸਿਖਲਾਈ ਸ਼ੁਰੂ ਕੀਤੀ, ਉਹਦੇ ਬਾਰੇ ਦੱਸੋ ਕਿ ਉਹ ਸਮਾਂ ਕਦੋਂ ਕੁ ਸ਼ੁਰੂ ਹੋਇਆ?
ਇਹ 2011 ਦੀ ਗੱਲ ਹੈ ਜੀ, ਜਦੋਂ ਮੈਂ ਪਹਿਲੀ ਵਾਰੀ ਅਖਾੜੇ ਗਿਆ ਆਪਣੇ ਨਾਨਾ ਜੀ ਦੇ ਨਾਲ, ਅਤੇ ਉੱਥੇ ਕਰਤਾਰ ਪਹਿਲਵਾਨ ਜੀ ਦੇ ਕੋਲ ਮੈਂ ਆਪਣੀ ਕੁਸ਼ਤੀ ਦੀ ਸਿਖਲਾਈ ਸ਼ੁਰੂ ਕਰ ਦਿੱਤੀ ਸੀ।
ਜੀ। ਜੀ।
ਮਤਲਬ ਗੇਮ ਦੇ ਵਿੱਚ ਸਕਸੈਸ ਪਾਉਣ ਲਈ ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ ਜੀ।
ਹੂੰ।
ਇਸ ਖਾਸ ਕਰਕੇ ਰੈਸਲਿੰਗ ਦੇ ਵਿੱਚ ਤੁਹਾਨੂੰ ਬੇਸ ਬਣਾਉਣ ਨੂੰ ਹੀ 3-4 ਸਾਲ ਲੱਗ ਜਾਂਦੇ ਘੱਟੋ ਘੱਟ।
ਜੀ।
ਅਤੇ ਆਪਾਂ 3-4 ਸਾਲ ਤਾਂ ਬੰਦੇ ਨੂੰ ਡਿੱਗਣਾ ਉੱਠਣਾ ਹੀ ਸਿੱਖਣ 'ਚ ਲੱਗ ਜਾਂਦੇ ਵੀ ਕਿਵੇਂ ਆਪਾਂ ਡਿੱਗਣਾ ਉੱਠਣਾ, ਅਤੇ ਉਸ ਤੋਂ ਬਾਅਦ ਜਾ ਕੇ ਸਕਸੈਸ ਮਿਲਦੀ ਕਿਤੇ, ਉਸ ਤੋਂ ਬਾਅਦ ਆਪਾਂ ਕੁਸ਼ਤੀਆਂ ਦੇ ਵਿੱਚ ਪਰਫੋਰਮ ਕਰਦੇ ਜਾ ਕੇ।
ਹੂੰ। ਜੀ। ਜੀ।
ਹਾਂਜੀ।
ਇਹ ਬਹੁਤ ਜ਼ਰੂਰੀ ਗੱਲ ਤੁਸੀਂ ਦੱਸੀ ਕਿ ਸ਼ੁਰੂਆਤੀ ਜਿਹੜਾ ਸਮਾਂ ਹੁੰਦਾ, ਸ਼ੁਰੂਆਤੀ ਸਾਲ ਜਿਹੜੇ ਹੁੰਦੇ, ਉਹ ਤਾਂ ਸਿਰਫ ਇੱਕ ਤਿਆਰੀ ਵਜੋਂ ਹੀ ਲੰਘਦੇ ਆ।
ਹਾਂਜੀ ਹਾਂ।
ਇਹ ਨਹੀਂ ਕਿ ਸਿੱਧੀ ਤੁਹਾਨੂੰ ਸਫਲਤਾ ਮਿਲ ਜਾਂਦੀ ਹੈ ਜਾਂ ਫਿਰ ਤੁਸੀਂ ਅਖਾੜੇ ਵਿੱਚ ਹੋਰਨਾਂ ਭਲਵਾਨਾਂ ਨੂੰ ਚਿੱਤ ਕਰਨਾ ਸ਼ੁਰੂ ਕਰ ਦਿੰਦੇ ਆ। ਇਹਦੇ ਵਿੱਚ ਸਮਾਂ ਲੱਗਦਾ ਹੈ ਤੇ ਸਮਾਂ ਤੇ ਇੱਕ ਤਪੱਸਿਆ ਮੰਗਦੀ ਹੈ ਇਹ ਖੇਡ।
ਬਿਲਕੁਲ ਜੀ।
ਤੇ ਤੁਸੀਂ ਦੱਸਿਆ ਕਿ ਤੁਸੀਂ ਤਿਆਰੀ ਕੋਚਿੰਗ ਸ਼ੁਰੂ ਕੀਤੀ ਸਾਲ 2011 ਵਿੱਚ, ਤੇ ਕਿਹੜੇ ਕਿਹੜੇ ਕੋਚ ਸਨ ਜਿਨ੍ਹਾਂ ਕੋਲੋਂ ਤੁਸੀਂ ਤਿਆਰੀ ਕੀਤੀ, ਕੁਝ ਉਹਨਾਂ ਬਾਰੇ ਵੀ ਦੱਸੋ।
ਮੈਂ ਜੀ ਪਹਿਲਾਂ ਤਾਂ ਕਰਤਾਰ ਪਹਿਲਵਾਨ ਜੀ ਦੇ ਕੋਲ ਸ਼ੁਰੂ ਕੀਤੀ ਅਤੇ ਉਹਨਾਂ ਦੇ ਨਾਲ ਹੀ ਗੁਰਿੰਦਰਜੀਤ ਸਿੰਘ ਪਾੜਾ, ਰਾਮਫਲ ਕੋਚ, ਆਜ਼ਾਦ ਕੋਚ, ਇਹ ਸਾਡੇ ਨਾਲ ਹਰ ਟਾਈਮ ਸਾਨੂੰ ਟ੍ਰੇਨਿੰਗ ਦਿੰਦੇ ਹੁੰਦੇ ਸੀ।
ਜੀ। ਜੀ। ਜੀ।
ਇਹਨਾਂ ਦੇ ਨਾਲ ਹੀ ਅਸੀਂ ਵੱਡੇ ਵੱਡੇ ਟੂਰਨਾਮੈਂਟਾਂ 'ਤੇ ਵੀ ਜਾਂਦੇ ਰਹੇ ਹਾਂ।
ਜੀ।
ਹਾਂਜੀ। ਇਹ
ਤੇ ਜਦੋਂ ਕੋਚ ਦੇ ਕੋਲ ਤੁਸੀਂ ਪਹੁੰਚ ਜਾਂਦੇ ਹੋ, ਕੋਚਿੰਗ ਲੈਣੀ ਸ਼ੁਰੂ ਕਰ ਦਿੰਦੇ ਹੋ, ਤਾਂ ਉੱਥੇ ਮਾਹੌਲ ਕਿਹੋ ਜਿਹਾ ਹੁੰਦਾ? ਕਿਉਂਕਿ ਆਪਾਂ ਵੇਖਦੇ ਹਾਂ ਕਿ ਭਲਵਾਨੀ ਬੜਾ ਜ਼ੋਰ ਮੰਗਦੀ ਹੈ, ਤਪੱਸਿਆ ਮੰਗਦੀ ਹੈ, ਤੇ ਵੇਖਣ ਵਾਲਿਆਂ ਨੂੰ ਲੱਗਦਾ ਕਿ ਬੜੀ ਸਖਤ ਖੇਡ ਆ।
ਹਾਂ।
ਸੋ ਜਿਹੜੀ ਕੋਚਿੰਗ ਹੁੰਦੀ ਹੈ ਕਿੰਨੀ ਕੁ ਸਖਤ ਹੁੰਦੀ ਹੈ ਤੇ ਕਿੰਨਾ ਕੁ ਉਹਦੇ ਵਿੱਚ ਤੁਹਾਨੂੰ ਪਸੀਨਾ ਵਹਾਉਣਾ ਪੈਂਦਾ ਹੈ ਜਾਂ ਕਿੰਨਾ ਕੁ ਤੁਹਾਡਾ ਜ਼ੋਰ ਲੱਗਦਾ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਕੋਚਿੰਗ ਬਹੁਤ ਜ਼ਿਆਦਾ ਸਖਤ ਹੁੰਦੀ ਹੈ ਜੀ। ਰੋਜ਼ ਮਤਲਬ ਹੱਡੀਆਂ ਤੁੜਾਉਣ ਵਾਲਾ ਕੰਮ ਹੋ ਜਾਂਦਾ। ਜਦੋਂ ਆਪਾਂ ਟ੍ਰੇਨਿੰਗ ਕਰਕੇ ਵਾਪਸ ਘਰ ਆਉਂਦੇ ਤਾਂ ਇੱਦਾਂ ਲੱਗਦਾ ਵੀ ਕੁਛ ਨਾ ਕੁਛ ਟੁੱਟਾ ਹੋਇਆ।
ਜੀ। ਜੀ।
ਇੰਨੀ ਹਾਰਡ ਟ੍ਰੇਨਿੰਗ ਡੇ 1 ਤੋਂ ਹੀ ਸ਼ੁਰੂ ਹੋ ਜਾਂਦੀ ਹੈ, ਅਤੇ ਜੇ ਨਾ ਬੰਦਾ ਕਰੇ ਤਾਂ ਮਤਲਬ ਰੈਸਲਿੰਗ ਦੇ ਵਿੱਚ ਕੁਛ ਨਹੀਂ ਬਣ ਸਕਦਾ।
ਅੱਛਾ ਜੀ। ਜੀ।
ਬਹੁਤ ਜ਼ਿਆਦਾ ਹਾਰਡ ਟ੍ਰੇਨਿੰਗ ਹੁੰਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਇਸੇ ਕੰਮ 'ਚ ਹੀ, ਖਾ ਲਓ, ਪੀ ਲਓ, ਆਪਣਾ ਰੈਸਟ ਕਰ ਲਓ। ਇਹ ਬਹੁਤ ਚੀਜ਼ਾਂ ਜ਼ਰੂਰੀ ਆ ਜੇ ਆਪਾਂ ਸਕਸੈਸ ਲੈਣੀ ਹੈ ਇਸ ਗੇਮ 'ਚ।
ਜੀ। ਜੀ। ਜੀ।
ਹਾਂਜੀ।
ਸੋ ਜ਼ਰੂਰੀ ਨਹੀਂ ਕਿ ਥੋੜ੍ਹਾ ਅਰਸੇ ਬਾਅਦ ਤੁਹਾਡੀ ਸਖਤ ਟ੍ਰੇਨਿੰਗ ਜਾਂ ਅਭਿਆਸ ਸ਼ੁਰੂ ਹੁੰਦਾ, ਪਹਿਲੇ ਦਿਨ ਤੋਂ ਹੀ ਤੁਸੀਂ ਦੱਸਿਆ ਕਿ ਪੂਰਾ ਜ਼ੋਰ ਜਿਹੜਾ ਉਹ ਲਵਾਇਆ ਜਾਂਦਾ ਹੈ ਤਾਂ ਕਿ ਖਿਡਾਰੀ ਪੱਕਾ ਹੋ ਸਕੇ।
ਤੇ ਇਸ ਦੇ ਨਾਲ ਨਾਲ ਸਰੀਰਕ ਤੌਰ 'ਤੇ ਤਿਆਰੀ ਕਿਹੋ ਜਿਹੀ ਹੁੰਦੀ ਹੈ? ਕਿਉਂਕਿ ਆਪਾਂ ਵੇਖਦੇ ਹਾਂ ਕਿ ਭਲਵਾਨ ਨੂੰ ਸਰੀਰ ਵੀ ਆਪਣਾ ਬਣਾ ਕੇ ਰੱਖਣਾ ਹੁੰਦਾ ਹੈ, ਤਾਕਤ ਸਮਰੱਥਾ ਹੋਣੀ ਚਾਹੀਦੀ ਹੈ। ਸੋ ਜਿਹੜੀ ਸਰੀਰਕ ਤਿਆਰੀ ਹੈ ਜਾਂ ਵਰਜਿਸ਼ ਹੈ ਜਾਂ ਤੁਹਾਨੂੰ ਜਿੰਮ ਦੇ ਵਿੱਚ ਵੀ ਸਮਾਂ ਸੁਭਾਵਿਕ ਤੌਰ 'ਤੇ ਲਾਉਣਾ ਹੁੰਦਾ ਹੋਵੇਗਾ, ਉਸ ਬਾਰੇ ਦੱਸੋ ਕਿ ਉਹ ਕਿਹੋ ਜਿਹਾ ਤੁਹਾਡਾ ਰੁਝਾਨ ਹੁੰਦਾ?
ਰੁਝਾਨ ਇਸ ਤਰ੍ਹਾਂ ਜੀ ਕਿ ਸਵੇਰੇ 2-2.5 ਘੰਟੇ ਸਾਨੂੰ ਅਖਾੜੇ ਦੇ ਵਿੱਚ ਲਾਉਣੇ ਪੈਂਦੇ ਆ, ਜਿਸ ਦੇ ਵਿੱਚ ਵੱਖ ਵੱਖ ਤਰ੍ਹਾਂ ਦੀ ਟ੍ਰੇਨਿੰਗ ਹੁੰਦੀ ਆ ਹਰ ਦਿਨ।
ਅੱਛਾ ਜੀ। ਜੀ।
ਕਿਸੇ ਦਿਨ ਜ਼ੋਰ ਹੁੰਦੇ ਆ, ਕਿਸੇ ਦਿਨ ਡੰਡ ਬੈਠਕਾਂ ਲਵਾਉਂਦੇ ਜ਼ਿਆਦਾ।
ਅੱਛਾ ਜੀ।
ਹਰੇਕ ਤਰ੍ਹਾਂ ਦੀ ਕੋਚ ਡਿਸਾਈਡ ਕਰਦੇ ਵੀ ਕਿਸ ਤਰ੍ਹਾਂ ਦੀ ਮਿਹਨਤ ਲਵਾਉਣੀ ਆ ਅੱਜ ਦੇ ਦਿਨ।
ਜੀ।
ਅਤੇ ਸ਼ਾਮ ਨੂੰ ਸਾਡਾ ਜਿੰਮ ਦੀ ਟ੍ਰੇਨਿੰਗ ਹੁੰਦੀ ਹੈ, ਜਿਹਦੇ ਵਿੱਚ ਆਪਾਂ ਵੇਟ ਟ੍ਰੇਨਿੰਗ ਕਰਦੇ ਹਾਂ, ਹੋਰ ਦੌੜ ਵਗੈਰਾ ਹੋ ਗਈ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਜੀ।
ਅੱਛਾ ਜੀ। ਜੀ। ਜੀ।
ਹਾਂਜੀ।
ਸੋ ਐਥਲੀਟ ਜਿਵੇਂ ਤਿਆਰੀ ਕਰਦਾ, ਉੱਦਾਂ ਹੀ ਇੱਕ ਰੈਸਲਰ ਦੀ, ਭਲਵਾਨ ਦੀ ਵੀ ਉਹੋ ਜਿਹੀ ਤਿਆਰੀ ਕੁਝ ਕੁਝ ਹੁੰਦੀ ਹੈ।
ਹਾਂਜੀ।
ਅਤੇ ਜਦੋਂ ਤੁਸੀਂ ਜ਼ਿਕਰ ਕੀਤਾ ਅਖਾੜੇ ਦਾ, ਹੁਣ ਅਖਾੜੇ ਦਾ ਨਾਂ ਸੁਣਦੇ ਹੀ ਸਾਡੇ ਦਰਸ਼ਕਾਂ ਦੇ ਮਨਾਂ 'ਚ ਆਉਂਦਾ ਜਿਵੇਂ ਸਾਡੇ ਰਵਾਇਤੀ ਅਖਾੜੇ ਹੁੰਦੇ ਸੀ ਕਿ ਮਿੱਟੀ 'ਚ ਭਲਵਾਨ ਜੂਝ ਰਹੇ ਆ।
ਹਾਂਜੀ। ਹਾਂਜੀ।
ਅਖਾੜੇ ਹੁਣ ਕਿੰਨਾ ਕੁ ਬਦਲ ਚੁੱਕੇ ਨੇ, ਮਿੱਟੀ ਤੋਂ ਮੈਟ ਉੱਤੇ ਆ ਚੁੱਕੇ ਨੇ। ਅਖਾੜਿਆਂ ਤੋਂ ਤੁਹਾਡਾ ਕੀ ਭਾਵ ਹੈ, ਇਹ ਜ਼ਰੂਰ ਦੱਸੋ।
ਪਹਿਲਾਂ ਤਾਂ ਜੀ ਜ਼ਿਆਦਾਤਰ ਮਿੱਟੀ 'ਤੇ ਹੀ ਕੁਸ਼ਤੀਆਂ ਹੁੰਦੀਆਂ ਸੀ ਅਤੇ ਉਸ ਤੋਂ ਬਾਅਦ ਹੀ ਆਪਣੇ ਮੈਟ ਵੱਲ ਨੂੰ ਆ ਗਏ ਨੇ ਲੋਕ ਪਹਿਲਵਾਨ, ਜਿਹਦੇ ਨਾਲ ਜੇ ਆਪਾਂ ਮੈਟ 'ਤੇ ਰੈਸਲਿੰਗ ਕਰਦੇ ਹਾਂ, ਪਹਿਲਵਾਨੀ ਕਰਦੇ ਹਾਂ, ਤਾਂ ਆਪਾਂ ਨੂੰ ਆਪਣੇ ਨੌਕਰੀ ਦਾ ਸਕੋਪ ਬਹੁਤ ਜ਼ਿਆਦਾ ਜੀ ਇਹਦੇ ਵਿੱਚ।
ਹਾਂਜੀ। ਜੀ। ਜੀ। ਅੱਛਾ ਜੀ।
ਮਿੱਟੀ 'ਤੇ ਇਹ ਚੀਜ਼ ਨਹੀਂ ਆ।
ਅੱਛਾ ਜੀ।
ਚਲੋ ਮੰਨਦੇ ਹਾਂ ਵੀ ਪੈਸਾ ਬਹੁਤ ਹੈ ਮਿੱਟੀ 'ਤੇ, ਪਰ ਨੌਕਰੀ ਨਹੀਂ ਹੈ।
ਹਾਂਜੀ। ਹਾਂਜੀ।
ਨੌਕਰੀ ਤੁਹਾਨੂੰ ਉਦੋਂ ਹੀ ਮਿਲਣੀ ਹੈ ਜਦੋਂ ਆਪਾਂ ਨੈਸ਼ਨਲ ਇੰਟਰਨੈਸ਼ਨਲ ਟੂਰਨਾਮੈਂਟ ਖੇਡਾਂਗੇ ਅਤੇ ਜਿੱਤਾਂਗੇ।
ਜੀ।
ਅਤੇ ਇਸ ਕਰਕੇ ਆਪਣੀ ਮਿੱਟੀ ਦੇ ਰੈਸਲਿੰਗ ਨਾਲੋਂ ਮੈਟ ਦੀ ਰੈਸਲਿੰਗ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਅੱਜ ਕੱਲ੍ਹ ਦੀ ਯੂਥ ਲਈ।
ਜੀ। ਜੀ।
ਹਾਂਜੀ।
ਜਿਹੜੀ ਮਿੱਟੀ ਵਾਲੀ ਕੁਸ਼ਤੀ ਹੈ, ਉਹ ਤੁਹਾਨੂੰ ਲੱਗਦਾ ਕਿ ਪਿੰਡਾਂ ਤੱਕ ਸੀਮਿਤ ਆ, ਛਿੰਝ ਮੇਲਿਆਂ ਤੱਕ ਸੀਮਿਤ ਆ, ਅਤੇ ਜਿਹੜੀ ਮੈਟ ਵਾਲੀ ਆ ਉਹ ਕੌਮਾਂਤਰੀ ਪੱਧਰ ਉੱਪਰ ਓਲੰਪਿਕ ਤੱਕ ਪਹੁੰਚ ਚੁੱਕੀ ਆ? ਇਹ ਵੀ ਇੱਕ ਵੱਡਾ ਫਰਕ ਤੁਸੀਂ ਮੰਨਦੇ ਹੋ?
ਹਾਂਜੀ, ਬਿਲਕੁਲ ਜੀ। ਤੁਸੀਂ ਦੇਖੋ ਵੀ ਆਪਣੇ ਜਿੰਨੀਆਂ ਵੀ ਛਿੰਝਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਹੁੰਦੀਆਂ ਪੰਜਾਬ ਦੇ ਵਿੱਚ ਲਾ ਲਓ, ਹਿਮਾਚਲ ਦੇ ਵਿੱਚ ਲਾ ਲਓ, ਪਰ ਉਹਦਾ ਅੱਗੇ ਸਕੋਪ ਨਹੀਂ ਹੈ ਕੋਈ ਵੀ, ਜਿੱਦਾਂ ਕਹਿ ਲਓ ਵੀ ਜੋਬ ਦੇ ਰਿਲੇਟਡ ਹੈ ਨਾ।
ਹਾਂਜੀ। ਹਾਂਜੀ। ਜੀ।
ਜੇ ਜੋਬ ਲੈਣੀ ਆ ਤਾਂ ਆਪਾਂ ਨੂੰ ਮੈਟ ਦੇ ਉੱਤੇ ਰੈਸਲਿੰਗ ਕਰਨੀ ਪੈਣੀ ਹੈ ਜੀ।
ਜੀ। ਜੀ।
ਹਾਂਜੀ।
ਸੋ ਦੋਵਾਂ ਦੀ ਆਪੋ ਆਪਣੀ ਮਹੱਤਤਾ ਆ। ਇੱਕ ਸੱਭਿਆਚਾਰਕ ਅੰਗ ਬਣ ਚੁੱਕੀ ਹੈ ਮਿੱਟੀ ਵਾਲੀ ਜਿਹੜੀ ਕੁਸ਼ਤੀ ਹੈ ਸਾਡੇ ਪੇਂਡੂ ਖੇਡ ਮੇਲਿਆਂ ਦਾ, ਛਿੰਝ ਮੇਲਿਆਂ ਦਾ। ਦੂਜੇ ਬੰਨੇ ਮੈਟ ਵਾਲੀ ਕੁਸ਼ਤੀ ਜਿਹੜੀ ਉਹ ਵੀ ਆਪਣਾ ਇੱਕ ਮੁਕਾਮ ਬਣਾ ਚੁੱਕੀ ਹੈ। ਵਾਪਸ ਆਪਾਂ ਆਉਂਦੇ ਹਾਂ ਤੁਹਾਡੇ ਸਫ਼ਰ ਵੱਲ ਅਤੇ ਇਸ ਤੋਂ ਬਾਅਦ ਤੁਹਾਡੇ ਕੋਲੋਂ ਇਹ ਜਾਣਾਂਗੇ ਕਿ ਤੁਸੀਂ ਟ੍ਰੇਨਿੰਗ ਲੈ ਲਈ, ਕੋਚਿੰਗ ਵੀ ਲੈਣੀ ਸ਼ੁਰੂ ਕਰ ਦਿੱਤੀ, ਅਤੇ ਫਿਰ ਤੁਸੀਂ ਕਿਹੜੇ ਕਿਹੜੇ ਮੁਕਾਬਲਿਆਂ ਵਿੱਚ ਹਿੱਸਾ ਲਿਆ ਅਤੇ ਕਿਹੜੇ ਕਿਹੜੇ ਪ੍ਰਮੁੱਖ ਆਯੋਜਨਾਂ ਵਿੱਚ, ਕਿਹੜੀਆਂ ਪ੍ਰਮੁੱਖ ਥਾਵਾਂ 'ਤੇ ਤੁਸੀਂ ਖੇਡਣ ਗਏ ਹੋ, ਉਹਨਾਂ ਬਾਰੇ ਦੱਸੋ।
ਮੈਂ ਜੀ ਕਾਫੀ ਆਪਣੇ ਇੰਡੀਆ ਦੇ ਕਾਫੀ ਸਟੇਟਾਂ ਦੇ ਵਿੱਚ ਖੇਡਣ ਗਿਆ ਹੋਇਆ, ਤਕਰੀਬਨ ਸਾਰੀਆਂ ਸਟੇਟਾਂ ਕਹਿ ਲਓ ਵੀ ਰੈਸਲਿੰਗ ਦੇ ਕਰਕੇ ਦੇਖੀਆਂ ਹੋਈਆਂ, ਉਹਨਾਂ ਦੀ ਉੱਥੇ ਖੇਡਣ ਗਏ ਹਾਂ।
ਜੀ। ਅੱਛਾ ਜੀ। ਜੀ।
ਇੰਟਰਨੈਸ਼ਨਲ ਵੀ ਮੈਂ ਇੱਕ ਵਾਰੀ ਗਿਆ ਹੋਇਆ ਜੀ, ਆਪਣੇ ਰੋਮਾਨੀਆ ਖੇਡਣ ਗਏ ਸੀ ਵਰਲਡ ਚੈਂਪੀਅਨਸ਼ਿਪ।
ਜੀ।
ਹਾਂਜੀ, ਅਤੇ ਬਾਕੀ ਰਾਜਸਥਾਨ ਹੋ ਗਿਆ ਜੀ, ਬੰਗਲੌਰ, ਲਖਨਊ, ਹਰ ਜਗ੍ਹਾ ਮਤਲਬ ਕੁਸ਼ਤੀਆਂ ਹੁੰਦੀਆਂ ਰਹਿੰਦੀਆਂ ਨੈਸ਼ਨਲ ਪੱਧਰ 'ਤੇ, ਅਤੇ ਉੱਥੇ ਪਾਰਟੀਸਪੇਟ ਕਰਦੇ ਰਹਿੰਦੇ ਹਾਂ ਜੀ।
ਜੀ। ਜੀ। ਜੀ। ਤੇ ਸਾਡੇ ਦੇਸ਼ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਲਗਾਤਾਰ ਆਯੋਜਨ ਹੁੰਦੇ ਰਹਿੰਦੇ ਆ, ਸੋ ਸਾਲ ਦੇ ਵਿੱਚ ਬਹੁਤੀ ਵਾਰੀ ਸਾਨੂੰ ਦਰਸ਼ਕਾਂ ਨੂੰ ਵੀ ਸ਼ਾਇਦ ਨਹੀਂ ਪਤਾ ਲੱਗਦਾ ਹੋਵੇਗਾ ਕਿ ਕੁਸ਼ਤੀ ਦੇ ਆਯੋਜਨ ਸਾਰਾ ਸਾਲ ਚੱਲਦੇ ਰਹਿੰਦੇ ਆ, ਬਾਕੀ ਸਾਰੀਆਂ ਸਟੇਟਸ ਦੇ ਵਿੱਚ, ਸੂਬਿਆਂ ਦੇ ਵਿੱਚ ਤੇ ਵੱਖ-ਵੱਖ ਸ਼ਹਿਰਾਂ ਵਿੱਚ ਆਯੋਜਨ ਹੁੰਦੇ ਨੇ ਸਾਰਾ ਸਾਲ। ਕਿਹੋ ਜਿਹਾ ਹੁੰਦਾ ਹੈ ਕੁਸ਼ਤੀਆਂ ਦਾ ਸਾਲਾਨਾ ਕੈਲੰਡਰ?
ਇਹ ਸ਼ੁਰੂ ਹੋ ਜਾਂਦਾ ਜੀ ਅੰਡਰ 15 ਤੋਂ ਲੈ ਕੇ ਸੀਨੀਅਰ ਤੱਕ, ਜਿਹਦੇ ਵਿੱਚ ਅੰਡਰ 15 ਹੋ ਗਿਆ, 17 ਹੋ ਗਿਆ, 19, 21 ਅਤੇ ਅੰਡਰ 23, ਇਹ ਸਾਰੇ ਟੂਰਨਾਮੈਂਟ ਹੁੰਦੇ ਰਹਿੰਦੇ ਆ ਜੀ ਵੱਖ ਵੱਖ ਜਗ੍ਹਾ 'ਤੇ।
ਜੀ। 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 ਹੂੰ।
ਅਤੇ ਇਹਨਾਂ ਦਾ ਪ੍ਰੋਪਰ ਇੱਕ ਕੈਲੰਡਰ ਆਉਂਦਾ ਜੀ, ਜਿੱਥੇ ਸਾਰਾ ਮੈਂਸ਼ਨ ਹੁੰਦਾ ਵੀ ਇਸ ਮੰਥ ਦੀ ਇਸ ਤਰੀਕ ਨੂੰ ਇਸ ਟੂਰਨਾਮੈਂਟ ਹੋਊਗਾ, ਅਤੇ ਚੱਲਦਾ ਹੀ ਰਹਿੰਦਾ ਸਿਲਸਿਲਾ ਜੀ ਆਪਣਾ ਰੈਸਲਿੰਗ ਦਾ।
ਜੀ। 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 ਸੋ ਬਹੁਤ ਅਹਿਮ ਗੱਲ ਹੈ ਕਿ ਸਾਡੇ ਦੇਸ਼ ਵਿੱਚ ਖਾਸ ਚੋਣਵੇਂ ਆਯੋਜਨ ਨਹੀਂ ਹੁੰਦੇ, ਬਲਕਿ ਟੂਰਨਾਮੈਂਟ ਸਾਰਾ ਸਾਲ ਚੱਲਦੇ ਰਹਿੰਦੇ ਨੇ। ਤੇ ਇਹਨਾਂ ਸਾਰੇ ਮੁਕਾਬਲਿਆਂ ਵਿੱਚ ਤੁਸੀਂ ਹਿੱਸਾ ਲਿਆ, ਉਸ ਤੋਂ ਬਾਅਦ ਜਾਣਾਂਗੇ ਤੁਹਾਡੀਆਂ ਪ੍ਰਾਪਤੀਆਂ ਬਾਰੇ ਕਿ ਤੁਸੀਂ ਕਿਹੋ ਜਿਹੀਆਂ ਪ੍ਰਾਪਤੀਆਂ ਕੀਤੀਆਂ, ਮੈਡਲ ਜਿੱਤੇ ਨੇ, ਵੱਖ-ਵੱਖ ਖਿਤਾਬ ਜਿੱਤੇ ਨੇ, ਉਹਨਾਂ ਬਾਰੇ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ, ਮੈਂ ਤਕਰੀਬਨ ਹਰੇਕ ਕੰਪੀਟੀਸ਼ਨ 'ਚ ਹਿੱਸਾ ਲਿਆ ਜਿਹੜੇ ਵੀ ਇੰਡੀਆ ਦੇ ਵਿੱਚ ਹੁੰਦੇ ਆ ਮੋਸਟਲੀ, ਅਤੇ ਜਿਹਦੇ ਵਿੱਚ ਆਲ ਇੰਡੀਆ ਇੰਟਰਵਰਸਿਟੀ 2017 ਦੇ ਵਿੱਚ ਮੈਂ ਬਰੋਂਜ਼ ਮੈਡਲ ਜਿੱਤਿਆ ਸੀਗਾ ਜੀ ਆਪਣੀ ਯੂਨੀਵਰਸਿਟੀ ਲਈ।
ਜੀ। ਜੀ। ਅੱਛਾ ਜੀ।
ਉਸ ਤੋਂ ਬਾਅਦ ਮੈਂ ਪੰਜਾਬ ਸਟੇਟ ਲਈ ਗੋਲਡ ਮੈਡਲ ਲੈ ਕੇ ਆਇਆ ਨੈਸ਼ਨਲ ਦੇ ਵਿੱਚੋਂ, ਅੰਡਰ 23 ਰਾਜਸਥਾਨ ਗਏ ਸੀਗੇ ਜੀ।
ਜੀ। ਜੀ।
ਉਸ ਤੋਂ ਬਾਅਦ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ 'ਚ ਮੇਰੇ 3 ਮੈਡਲ ਆ ਜੀ।
ਅੱਛਾ ਜੀ।
ਹਾਂਜੀ, ਜਿਸ ਵਿੱਚ ਪਹਿਲਾ ਮੈਡਲ ਮੇਰਾ ਆਪਣੇ ਗੋਂਡਾ ਜ਼ਿਲ੍ਹਾ ਦੇ ਵਿੱਚ ਉੱਥੇ ਆਇਆ ਸੀਗਾ ਯੂਪੀ 'ਚ, ਉਦੋਂ ਮੈਂ 97 kg 'ਚ ਖੇਡਦਾ ਸੀ।
ਜੀ। ਅੱਛਾ ਜੀ।
ਹਾਂਜੀ, ਅਤੇ ਉਸ ਤੋਂ ਬਾਅਦ ਜੈਪੁਰ ਦੇ ਵਿੱਚ ਹੋਈਆਂ ਪਿਛਲੇ ਸਾਲ ਨੈਸ਼ਨਲ ਚੈਂਪੀਅਨਸ਼ਿਪ, ਉਹਦੇ 'ਚ ਮੈਂ ਸਿਲਵਰ ਮੈਡਲ ਜਿੱਤਿਆ।
ਜੀ।
ਹਾਂਜੀ।
ਜੀ। ਸੋ ਵੱਖ-ਵੱਖ ਪੱਧਰ ਉੱਪਰ ਤੁਸੀਂ ਖੇਡੇ ਹੋ ਤੇ ਤਕਰੀਬਨ ਹਰ ਥਾਂ ਤੁਸੀਂ ਪ੍ਰਾਪਤੀ ਹਾਸਲ ਕੀਤੀ ਹੈ। ਤੇ ਤੁਸੀਂ ਜ਼ਿਕਰ ਕੀਤਾ ਭਾਰ ਵਰਗ ਦਾ, ਵੇਟ ਕੈਟੇਗਰੀ ਜਿਹਨੂੰ ਕਹਿ ਦਿੰਦੇ ਆ, ਭਾਰ ਦੀ ਸ਼੍ਰੇਣੀ।
ਜੀ।
ਸੋ ਵੱਖ-ਵੱਖ ਸ਼੍ਰੇਣੀਆਂ ਹੁੰਦੀਆਂ ਨੇ ਭਾਰ ਦੀਆਂ ਕੁਸ਼ਤੀ ਵਿੱਚ, ਤੇ ਤੁਸੀਂ ਜਿਵੇਂ ਕਿ ਜ਼ਿਕਰ ਕੀਤਾ ਹੈ ਕਿ ਇੱਕ ਵਾਰ ਤੁਸੀਂ ਸ਼੍ਰੇਣੀ ਤਬਦੀਲ ਕੀਤੀ ਹੈ।
ਹਾਂਜੀ,
ਸੋ ਜਦੋਂ ਤੁਸੀਂ ਕੁਸ਼ਤੀਆਂ ਵਿੱਚ ਆਏ ਹੋ ਉਦੋਂ ਕਿਹੜੇ ਭਾਰ ਵਰਗ ਵਿੱਚ ਖੇਡ ਰਹੇ ਸੀ ਤੇ ਹੁਣ ਇਸ ਵੇਲੇ ਕਿਹੜੇ ਭਾਰ ਵਰਗ ਵਿੱਚ ਖੇਡ ਰਹੇ ਹੋ, ਇਸ ਸਫ਼ਰ ਬਾਰੇ ਦੱਸਿਓ।
ਮੈਂ ਸ਼ੁਰੂ ਤੋਂ ਲੈ ਕੇ ਜਦੋਂ ਵੀ ਰੈਸਲਿੰਗ ਸ਼ੁਰੂ ਕੀਤੀ ਜਦੋਂ ਦੀ, ਤਾਂ 97 ਕਿੱਲੋ ਭਾਰ ਵਰਗ 'ਚ ਹੀ ਮੈਂ ਰਿਹਾ ਜ਼ਿਆਦਾ, ਅਤੇ ਉੱਥੇ ਉਹਦੇ ਵਿੱਚ ਵੀ ਮੈਂ ਸਾਰੀਆਂ ਇਹ ਪ੍ਰਾਪਤੀਆਂ ਕੀਤੀਆਂ।
ਜੀ।
ਪਰ ਪਿਛਲੇ ਸਾਲ ਮੈਂ 125 ਦੇ ਵਿੱਚ, 125 kg ਦੇ ਵਿੱਚ ਸਵਿਚ ਕੀਤਾ, ਉਹਦੇ ਵਿੱਚ ਵੀ ਮੈਂ ਮੈਡਲ ਲੈ ਕੇ ਆਇਆ ਨੈਸ਼ਨਲ ਗੇਮਸ।
ਜੀ। ਅੱਛਾ ਜੀ।
ਹਾਂਜੀ, ਨੈਸ਼ਨਲ ਗੇਮ 'ਚ ਸਿਲਵਰ ਮੈਡਲ ਲੈ ਕੇ ਆਇਆ।
ਜੀ। ਜੀ।
ਹਾਂਜੀ।
ਸੋ 97 ਕਿਲੋ ਤੋਂ ਸ਼ੁਰੂ ਕਰਕੇ ਤੁਸੀਂ 125 ਕਿਲੋ ਵਰਗ ਤੱਕ ਪਹੁੰਚੇ ਹੋ, ਤੇ ਇਸ ਤਬਦੀਲੀ ਨੂੰ ਕਰਨ ਲੱਗਿਆਂ ਮੁਸ਼ਕਲ ਆਉਂਦੀ ਹੈ ਜਾਂ ਸੌਖਾ ਹੁੰਦਾ ਹੈ ਇੱਕ ਭਾਰ ਵਰਗ ਤੋਂ ਦੂਜੇ ਭਾਰ ਵਰਗ ਵਿੱਚ ਆਉਣਾ, ਖਾਸ ਕਰ ਉੱਪਰਲੇ ਭਾਰ ਵਰਗ ਵਿੱਚ ਆਉਣਾ?
ਜੀ।
ਇਹਦੀਆਂ ਕੀ ਚੁਣੌਤੀਆਂ ਹੁੰਦੀਆਂ, ਇਹਦੇ ਲਈ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਪਹਿਲੀ ਗੱਲ ਤਾਂ ਜੀ ਜਦੋਂ ਆਪਾਂ ਮੰਨ ਲਓ ਆਪਾਂ 97 ਕਿਲੋ ਦੇ ਵਿੱਚ ਖੇਡਦੇ ਹਾਂ ਜੀ, ਅਤੇ ਆਪਣਾ ਬਾਡੀ weight ਜਿਹੜਾ ਘੱਟੋ ਘੱਟ ਵੀ 6-7 ਕਿਲੋ ਅੱਪ ਰਹਿੰਦਾ ਹੈ ਆਫ ਸੀਜ਼ਨ ਦੇ ਵਿੱਚ।
ਹੂੰ। ਅੱਛਾ ਜੀ।
ਜਦੋਂ ਆਪਾਂ ਤਿਆਰੀ ਕਰਨੀ ਸ਼ੁਰੂ ਕਰਦੇ ਹਾਂ ਤਾਂ ਆਪਾਂ ਨੂੰ weight down ਕਰਨਾ ਪੈਂਦਾ 97 kg ਤੱਕ, ਹੈ ਨਾ।
ਜੀ।
ਅਤੇ ਬਾਡੀ weight ਜਦੋਂ ਆਪਾਂ ਘਟਾਉਂਦੇ ਹਾਂ ਤਾਂ ਆਪਣੀ ਪਾਵਰ ਵੀ ਘਟਦੀ ਹੈ, ਹੈ ਨਾ, ਹਰ ਚੀਜ਼ 'ਤੇ ਇਫੈਕਟ ਹੁੰਦਾ ਆ।
ਹੂੰ ਹੂੰ। ਹਾਂਜੀ।
ਇਸ ਕਰਕੇ ਮੈਂ ਕਾਫੀ ਸਾਲ ਮੈਂ ਇਹ ਆਪਣਾ weight ਘਟਾਉਂਦਾ ਰਿਹਾ ਅਤੇ ਹਰੇਕ ਜਗ੍ਹਾ ਮੈਡਲ ਵੀ ਲਏ ਨੇ।
ਜੀ।
ਪਰ ਮੈਂ ਪਿਛਲੇ ਸਾਲ ਮੈਂ ਆਪਣੇ ਆਪ ਨੂੰ ਮਤਲਬ ਆਪਣੇ ਆਪ ਦੇ ਨਾਲ ਇਹ ਸਲਾਹ ਕੀਤੀ ਵੀ ਮੈਂ 125 'ਚ ਖੇਡਣਾ ਚਾਹੁੰਦਾ, ਅਤੇ ਉਹਦੇ ਵਿੱਚ ਵੀ ਮੈਂ ਬਹੁਤ ਵਧੀਆ ਆਪਣੇ ਪਰਫੋਰਮੈਂਸ ਦਿੱਤੀ ਹੈ ਜੀ ਅਤੇ ਪੰਜਾਬ ਲਈ ਸਿਲਵਰ ਮੈਡਲ ਲੈ ਕੇ ਆਇਆ।
ਹੂੰ। ਜੀ। ਜੀ। ਜੀ।
ਹਾਂਜੀ।
ਸੋ ਕਾਫੀ ਮਿਹਨਤ ਲੱਗਦੀ ਹੈ ਭਾਰ ਵਰਗ ਉੱਪਰ ਹੇਠਾਂ ਕਰਨ ਵਿੱਚ ਤੇ ਉਹਨੂੰ ਬਰਕਰਾਰ ਰੱਖਣ ਵਿੱਚ ਵੀ, ਕਿਉਂਕਿ ਇੱਕ ਇੱਕ ਕਿਲੋ ਜਿਹੜਾ, ਇੱਕ ਇੱਕ ਗ੍ਰਾਮ ਜਿਹੜਾ ਉਹ ਕਾਫੀ ਮਾਇਨੇ ਰੱਖਦਾ ਜਦੋਂ ਅੰਤਿਮ ਨਤੀਜੇ ਤਿਆਰ ਹੁੰਦੇ ਨੇ।
ਹਾਂਜੀ।
ਤੇ ਇਸ ਦੇ ਨਾਲ ਹੁਣ ਤੁਹਾਡੇ ਕੋਲੋਂ ਇਹ ਵੀ ਜਾਣਾਂਗੇ ਕਿ ਜਦੋਂ ਕੁਸ਼ਤੀਆਂ ਦੀ ਖੇਡ ਵਿੱਚ ਤੁਸੀਂ ਪਰਪੱਕ ਹੋ ਗਏ ਤੇ ਤੁਹਾਡੇ ਅੰਦਰ ਬਹੁਤ ਸਾਰੀਆਂ ਤਬਦੀਲੀਆਂ ਆਈਆਂ ਹੋਣਗੀਆਂ ਨਿੱਜੀ ਤੌਰ ਉੱਤੇ ਵੀ, ਤੇ ਲੋਕਾਂ ਦਾ ਤੁਹਾਡੇ ਵੱਲ ਜਿਹੜਾ ਨਜ਼ਰੀਆ ਆ ਉਹ ਵੀ ਸੁਭਾਵਿਕ ਹੈ ਕਿ ਬਦਲਦਾ ਹੈ, ਲੋਕੀ ਤੁਹਾਨੂੰ ਜਾਣਨ ਲੱਗਦੇ ਨੇ, ਪਛਾਣਨ ਲੱਗਦੇ ਨੇ। ਇਸ ਬੰਨੇ ਤੁਹਾਨੂੰ ਕੁਝ ਤਬਦੀਲੀ ਮਹਿਸੂਸ ਹੋਈ?
ਹਾਂਜੀ, ਜਿੱਥੇ ਵੀ ਆਪਾਂ ਮੰਨ ਲਓ ਜਾਂਦੇ ਹਾਂ ਜੀ ਅਤੇ ਹਰੇਕ ਜਗ੍ਹਾ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਅਖਾੜਿਆਂ ਦੇ ਵਿੱਚ, ਦੰਗਲਾਂ ਦੇ ਵਿੱਚ, ਆਪਣੇ ਹੋਰ ਟੂਰਨਾਮੈਂਟਸ ਦੇ ਵਿੱਚ, ਅਤੇ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਮਿਲਦੇ ਨੇ, ਬੱਚਿਆਂ ਨੂੰ ਲਿਆ ਕੇ ਸਾਡੇ ਕੋਲ ਖੜ੍ਹਾਉਂਦੇ ਨੇ, ਫੋਟੋ ਕਰਾਉਂਦੇ ਨੇ ਵੀ ਇਹਨਾਂ ਨੂੰ ਕੁਛ ਦੱਸੋ ਵੀ ਸਪੋਰਟਸ ਬਾਰੇ, ਹੈ ਨਾ, ਵੀ ਇਹ ਜੁੜਨ ਕਿਸੇ ਨਾ ਕਿਸੇ ਸਪੋਰਟਸ ਦੇ ਵਿੱਚ।
ਹੂੰ ਹੂੰ। ਜੀ ਜੀ
ਤਾਂ ਬੜੀ ਖੁਸ਼ੀ ਹੁੰਦੀ ਹੈ ਅਤੇ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਜੀ ਵੀ ਸਾਨੂੰ ਲੋਕ ਪਸੰਦ ਕਰਦੇ ਆ ਜੀ।
ਜੀ।
ਹਾਂਜੀ।
ਸੋ ਸਮਾਜਿਕ ਤੌਰ 'ਤੇ ਵੀ ਇੱਕ ਪਛਾਣ ਬਣਾਉਂਦੀ ਹੈ ਇਹ ਖੇਡ ਵੀ ਤੇ ਬਾਕੀ ਖੇਡਾਂ ਵੀ ਜਿਹੜੀਆਂ ਨੇ ਇਸ ਬੰਨੇ ਯੋਗਦਾਨ ਪਾਉਂਦੀਆਂ ਨੇ। ਆਪਣੀ ਸ਼ਖਸੀਅਤ ਜਿਹੜੀ ਹੈ ਉਹ ਵੀ ਖਿਡਾਰੀ ਦੀ ਕਾਫੀ ਬਦਲ ਜਾਂਦੀ ਹੈ ਜਦੋਂ ਆਪਾਂ ਇਹਦੇ ਵਿੱਚ ਪ੍ਰਾਪਤੀਆਂ ਕਰਨੀਆਂ ਸ਼ੁਰੂ ਕਰਦੇ ਹਾਂ।
ਹਾਂਜੀ।
ਤੇ ਇਸ ਤੋਂ ਬਾਅਦ ਹੁਣ ਤੁਹਾਡੇ ਕੋਲੋਂ ਇਹ ਜਾਣਾਂਗੇ ਕਿ ਇਸ ਖੇਡ ਦੇ ਵਿੱਚ ਸੱਟ ਫੇਟ ਦਾ ਵੀ ਇੱਕ ਖਤਰਾ, ਇੱਕ ਜ਼ੋਖਮ ਜਿਹੜਾ ਰਹਿੰਦਾ ਹੈ, ਹਰ ਵੇਲੇ ਉਹਦੀ ਸੰਭਾਵਨਾ ਰਹਿੰਦੀ ਹੈ। ਸੋ ਉਹ ਤੋਂ ਬਚਾਅ ਲਈ ਕੀ ਕੁਝ ਕਰਨਾ ਪੈਂਦਾ ਹੈ, ਕੀ ਨਾਲ ਫਿਜ਼ੀਓਥੈਰੇਪਿਸਟ ਦੀ ਸਲਾਹ ਲੈਣੀ ਪੈਂਦੀ ਹੈ ਜਾਂ ਉਹਦੇ ਲਈ ਕੁਝ ਖਾਸ ਕਿਸਮ ਦੀ ਟ੍ਰੇਨਿੰਗ ਹੁੰਦੀ ਹੈ ਤਾਂ ਕਿ ਸਰੀਰ ਜਿਹੜਾ ਉਹ ਤੰਦਰੁਸਤ ਰਹੇ, ਸੱਟ ਫੇਟ ਤੋਂ ਬਚਾਅ ਰਹੇ?
ਹਾਂਜੀ, ਸੱਟ ਪੇਟ ਤੋਂ ਬਚਾਅ ਰੱਖਣਾ ਬਹੁਤ ਜ਼ਰੂਰੀ ਆ ਗੇਮ ਦੇ ਵਿੱਚ ਜੇ ਤੁਸੀਂ ਸਕਸੈਸ ਲੈਣੀ ਆ ਤਾਂ, ਨਹੀਂ ਤਾਂ ਇੱਕ ਵਾਰੀ ਸੱਟ ਲੱਗੀ ਬੰਦਾ ਸੱਟਾਂ ਦੇ ਵਿੱਚ ਹੀ ਰਹਿ ਜਾਂਦਾ, ਸਾਲ ਸਾਲ ਖਰਾਬ ਹੋ ਜਾਂਦੇ ਲੋਕਾਂ ਦੇ।
ਜੀ। ਜੀ। ਜੀ।
ਅਤੇ ਇਸ ਲਈ ਤੁਹਾਨੂੰ ਡਾਕਟਰ ਬਹੁਤ ਜ਼ਰੂਰੀ ਹੈ, ਤੁਹਾਡੇ ਨਾਲ ਹਰ ਟਾਈਮ ਹੋਣਾ ਚਾਹੀਦਾ, ਜਿਹੜਾ ਤੁਹਾਨੂੰ ਗਾਈਡ ਕਰੇ ਵੀ ਤੁਸੀਂ ਸੱਟ ਤੋਂ ਕਿੱਦਾਂ ਬਚਣਾ ਆ, ਆਪਣੇ ਮਸਲਾਂ ਨੂੰ ਕਿੱਦਾਂ ਸਟਰੋਂਗ ਕਰਨਾ ਆ।
ਜੀ। ਹੂੰ। ਜੀ।
ਉਹਦੀ ਇੱਕ ਵੱਖਰੀ ਟ੍ਰੇਨਿੰਗ ਹੋਣੀ ਚਾਹੀਦੀ ਹੈ ਜੀ। ਇਹ ਆਪਾਂ ਹਰ ਟਾਈਮ ਡਾਕਟਰ ਦੇ ਨਾਲ ਕੰਸਲਟ ਕਰਕੇ ਹੀ ਆਪਾਂ ਅੱਗੇ ਚੱਲਦੇ ਹਾਂ।
ਅੱਛਾ ਜੀ।
ਟੂਰਨਾਮੈਂਟ 'ਤੇ ਵੀ ਜਦੋਂ ਜਾਂਦੇ ਹਾਂ, ਸਾਡੇ ਨਾਲ ਫਿਜ਼ੀਓਥੈਰੇਪਿਸਟ ਹੁੰਦਾ।
ਜੀ।
ਹਾਂਜੀ।
ਸੋ ਇਕੱਲਾ ਪਹਿਲਵਾਨ ਤੇ ਉਹਦੇ ਕੋਚ ਦੀ ਭੂਮਿਕਾ ਨਹੀਂ, ਨਾਲ ਡਾਕਟਰ, ਫਿਜ਼ੀਓਥੈਰੇਪਿਸਟ ਦੀ ਭੂਮਿਕਾ ਵੀ ਹੁਣ ਵੱਧ ਰਹੀ ਹੈ, ਖਾਸ ਕਰ ਜਦੋਂ ਆਪਾਂ ਵੇਖਦੇ ਕਿ ਇਸ ਜ਼ਮਾਨੇ 'ਚ ਖੇਡਾਂ ਦੇ ਨਾਲ ਜੁੜਦਾ ਵਿਗਿਆਨ ਵੀ ਤਰੱਕੀ ਕਰ ਰਿਹਾ ਹੈ।
ਜੀ ਬਿਲਕੁਲ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਾਡੇ ਪੰਜਾਬ ਸੂਬੇ ਦੀ। ਆਪਾਂ ਇਹ ਮੰਨਦੇ ਹਾਂ ਤੇ ਵੇਖਦੇ ਵੀ ਹਾਂ, ਧਾਰਨਾ ਵੀ ਹੈ ਕਿ ਬਹੁਤੇ ਖਿਡਾਰੀ ਜਿਹੜੇ ਆ, ਐਥਲੀਟ ਹੋਣ ਜਾਂ ਕੁਸ਼ਤੀ ਦੀ ਗੱਲ ਕਰ ਲਈਏ ਜਾਂ ਫੁੱਟਬਾਲ ਦੀ ਗੱਲ ਕਰ ਲਈਏ, ਕਿ ਪੇਂਡੂ ਖੇਤਰ ਵਿੱਚੋਂ ਖਿਡਾਰੀ ਬਹੁਤ ਆਉਂਦੇ ਆ। ਚੰਗੇ ਖਿਡਾਰੀ, ਚੰਗੇ ਐਥਲੀਟ ਪੇਂਡੂ ਖੇਤਰ ਵਿੱਚੋਂ ਹੀ ਉੱਭਰਦੇ ਆ। ਕੀ ਇਹ ਗੱਲ ਕੁਸ਼ਤੀ ਵਿੱਚ ਵੀ ਲਾਗੂ ਹੁੰਦੀ ਹੈ? ਤੁਸੀਂ ਮੰਨਦੇ ਹੋ ਕਿ ਕੁਸ਼ਤੀ ਵਿੱਚ ਵੀ ਪਹਿਲਵਾਨ ਜਿਹੜੇ ਨੇ ਜ਼ਿਆਦਾਤਰ ਪੇਂਡੂ ਖੇਤਰ ਵਿੱਚੋਂ ਹੀ ਆਉਂਦੇ ਆ?
ਹਾਂਜੀ ਬਿਲਕੁਲ ਜੀ, ਇਹ ਗੱਲ ਠੀਕ ਹੈ ਜੀ, ਕਿਉਂਕਿ ਜਿੰਨੇ ਵੀ ਪਹਿਲਵਾਨ ਮੈਂ ਤਾਂ ਅੱਜ ਤੱਕ ਦੇਖੇ ਆ ਜਾਂ ਹੋਰ ਐਥਲੀਟ ਲਾ ਲਓ, ਬਹੁਤ ਵਧੀਆ ਵਧੀਆ ਐਥਲੀਟ ਹੋਏ ਨੇ ਆਪਣੇ ਪੰਜਾਬ ਦੇ, ਸਾਰੇ ਕਿਸੇ ਨਾ ਕਿਸੇ ਪਿੰਡ ਦੇ ਨਾਲ ਰਿਲੇਟ ਕਰਦੇ ਨੇ।
ਹੂੰ। ਹਾਂਜੀ, ਹਾਂਜੀ। ਹਾਂਜੀ।
ਮੈਂ ਵੀ ਇੱਕ ਪਿੰਡ ਤੋਂ ਆਇਆ ਅਤੇ ਉੱਥੇ ਕਿਉਂਕਿ ਪਿੰਡਾਂ ਦਾ ਮਾਹੌਲ ਹੀ ਇਹੋ ਜਿਹਾ ਹੁੰਦਾ ਵੀ ਹਰ ਟਾਈਮ ਨਿਆਣੇ ਖੇਡਦੇ ਰਹਿੰਦੇ ਨੇ ਮਿੱਟੀ ਦੇ ਵਿੱਚ ਜਾਂ ਹੋ ਗਿਆ ਹੈ ਨਾ।
ਜੀ। ਜੀ।
ਪਿੰਡਾਂ ਜਿਹੜਾ ਸ਼ਹਿਰਾਂ ਦਾ ਮਾਹੌਲ ਆ ਉਹ ਥੋੜ੍ਹਾ ਅਲੱਗ ਹੈ ਜੀ, ਕਿਉਂਕਿ ਇੱਥੇ ਜਵਾਕ ਜਿਹੜੇ ਬੱਚੇ ਆ ਉਹ ਜ਼ਿਆਦਾ ਲਿਬੜਨਾ ਪਸੰਦ ਨਹੀਂ ਕਰਦੇ ਜਾਂ ਹੋਰ ਖੇਡਾਂ ਦੇ ਵਿੱਚ ਜ਼ਿਆਦਾ ਇੰਟਰਸਟ ਰੱਖਦੇ, ਜਿੱਦਾਂ ਕੰਪਿਊਟਰ ਵਾਲੀਆਂ ਹੋ ਗਈਆਂ ਜਾਂ ਹੋਰ ਵੀ, ਕਿਉਂਕਿ ਇਹ ਚੀਜ਼ਾਂ ਪਿੰਡਾਂ ਵਾਲੇ ਜਵਾਕ ਹੀ ਕਰ ਸਕਦੇ ਆ ਜੀ।
ਹਾਂਜੀ। ਹਾਂਜੀ। ਜੀ। ਜੀ। ਜੀ, ਸ਼ਹਿਰਾਂ ਵਾਲਿਆਂ ਕੋਲ ਥਾਂ ਵੀ ਨਹੀਂ ਹੁੰਦੀ ਕਿ ਉਹ ਲਿਬੜਨ ਵਾਲੇ ਪਾਸੇ ਤੁਰਨ।
ਹਾਂ। <laughs> ਹਾਂਜੀ।
ਤੇ ਤੁਸੀਂ ਇਹ ਵੀ ਮੰਨਦੇ ਹੋ ਕਿ ਪਿੰਡਾਂ ਦੀ ਜਿਹੜੀ ਰਹਿਣੀ ਸਹਿਣੀ ਹੈ ਤੇ ਖੁਰਾਕ ਆ ਜਾਂ ਉਹਨਾਂ ਦਾ ਸੁਭਾਅ ਆ, ਉਹ ਵੀ ਇਸ ਬੰਨੇ ਯੋਗਦਾਨ ਪਾਉਂਦਾ ਆ ਕਿ ਉਹ ਚੰਗੇ ਪਹਿਲਵਾਨ ਬਣਨ ਵੱਲ ਵੱਧਦੇ ਆ?
ਹਾਂ। ਹਾਂਜੀ, ਪਿੰਡਾਂ ਵਾਲਿਆਂ ਦੀ ਤਾਂ ਖੁਰਾਕ ਹੀ ਮਤਲਬ ਜੇ ਨੋਰਮਲ ਵੀ ਕੋਈ ਖੁਰਾਕ ਆਪਾਂ ਖਾਂਦੇ ਹਾਂ ਤਾਂ ਉਹ ਇੱਕ ਪਹਿਲਵਾਨ ਦੀ ਜਿੱਦਾਂ ਜਿੱਦਾਂ ਖੁਰਾਕ ਹੁੰਦੀ ਉਸ ਹਿਸਾਬ ਨਾਲ ਇੱਕ ਨੋਰਮਲ ਬੱਚਾ ਖਾਂਦਾ ਹੈ।
ਜੀ।
ਅਤੇ ਸ਼ਹਿਰਾਂ ਦੇ ਵਿੱਚ ਉਸ ਤਰ੍ਹਾਂ ਦੀ ਖੁਰਾਕ ਨਹੀਂ ਮਿਲਦੀ ਅਤੇ ਉਹ ਸਰੀਰਕ ਤੌਰ 'ਤੇ ਵੀ ਇੰਨੇ ਫਿੱਟ ਨਹੀਂ ਹੁੰਦੇ ਜਾਂ ਸਟਰੋਂਗ ਨਹੀਂ ਹੁੰਦੇ।
ਜੀ।
ਇੱਕ ਨੋਰਮਲ ਜਿਹੜਾ ਬੱਚਾ ਆ ਪਿੰਡਾਂ ਵਾਲਾ, ਉਹ ਜ਼ਿਆਦਾ ਸਟਰੋਂਗ ਹੋਊਗਾ ਸ਼ਹਿਰਾਂ ਵਾਲਿਆਂ ਨਾਲੋਂ।
ਜੀ।
ਇਸ ਕਰਕੇ ਜ਼ਿਆਦਾ ਲੋਕ ਆਪਣੇ ਪਿੰਡਾਂ ਦੇ ਵਿੱਚੋਂ ਹੀ ਆਉਂਦੇ ਨੇ ਪਹਿਲਵਾਨ।
ਜੀ। ਤੇ ਖੁਰਾਕ ਦਾ ਤੁਸੀਂ ਜ਼ਿਕਰ ਕੀਤਾ, ਇਹਨੂੰ ਹੁਣ ਆਪਾਂ ਤਫਸੀਲ ਵਿੱਚ ਤੁਹਾਡੇ ਕੋਲੋਂ ਜਾਣਾਂਗੇ ਕਿ ਇੱਕ ਪਹਿਲਵਾਨ ਦੀ ਖੁਰਾਕ ਕਿਹੋ ਜਿਹੀ ਹੁੰਦੀ ਹੈ ਜਾਂ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਸਰੀਰ ਬਣਾ ਕੇ ਰੱਖਣਾ ਤਾਂ ਸੁਭਾਵਿਕ ਤੌਰ 'ਤੇ ਸਰੀਰ ਨੂੰ ਖੁਰਾਕ ਵੀ ਚਾਹੀਦੀ ਹੈ।
ਹਾਂਜੀ। ਹਾਂਜੀ।
ਸੋ ਕਿਹੋ ਜਿਹੀ ਖੁਰਾਕ ਹੁੰਦੀ ਹੈ ਇੱਕ ਪਹਿਲਵਾਨ ਦੀ?
ਪਹਿਲਵਾਨ ਦੀ ਖੁਰਾਕ ਇੱਕ ਤਾਂ ਆਪਣੇ ਮੀਟ ਵਗੈਰਾ ਬਹੁਤ ਜ਼ਰੂਰੀ ਹੈ, ਚਿਕਨ ਜ਼ਰੂਰੀ ਹੈ, ਜਿਹੜੇ ਖਾਂਦੇ ਆ ਖਾ ਸਕਦੇ ਆ।
ਜੀ। ਜੀ।
ਅਤੇ ਇਹਦੇ ਨਾਲ ਨਾਲ ਆਂਡੇ ਹੋ ਗਏ, ਇਹ ਚੀਜ਼ਾਂ, ਦੁੱਧ, ਘੇ, ਮੱਖਣ, ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਹੈ ਜੀ।
ਜੀ।
ਅਤੇ ਬਾਕੀ ਜਿਹੜਾ ਪਰਹੇਜ਼ ਰੱਖਣਾ ਹੈ ਚੀਜ਼ਾਂ ਦਾ, ਉਹ ਤਲੀਆਂ ਚੀਜ਼ਾਂ ਜਾਂ ਬਾਹਰ ਵਾਲੀਆਂ ਚੀਜ਼ਾਂ ਜਿਹੜੀਆਂ ਆਪਾਂ ਫਾਸਟ ਫੂਡ ਜਿਹਨੂੰ ਕਹਿ ਦਿੰਦੇ, ਉਸ ਚੀਜ਼ ਤੋਂ ਪਰਹੇਜ਼ ਰੱਖਣਾ ਅਤੇ ਕਿਉਂਕਿ ਇਹ ਚੀਜ਼ਾਂ ਆਪਣੇ ਸਟੈਮਨਾ ਘਟਾਉਂਦੀਆਂ।
ਹੂੰ। ਜੀ। ਹੂੰ, ਬਿਲਕੁਲ।
ਠੀਕ ਹੈ ਜੀ, ਅਤੇ ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਜਿਹੜਾ ਵੀ ਐਥਲੀਟ ਆ, ਕੋਈ ਵੀ ਐਥਲੀਟ ਆ, ਪਹਿਲਵਾਨ ਆ ਜਾਂ ਜਿਹੜੇ ਵੀ ਕਬੱਡੀ ਵਾਲੇ ਹੋ ਗਏ ਜਾਂ ਵਧੀਆ ਪਲੇਅਰ ਨੇ, ਉਹਨਾਂ ਨੂੰ ਚੀਜ਼ਾਂ ਇਹ ਨਹੀਂ ਸੂਟ ਕਰਦੀਆਂ।
ਹੂੰ। ਜੀ। ਸੋ ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ ਕਿ ਜਿਨ੍ਹਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਸਿਰਫ ਪਹਿਲਵਾਨ ਨੂੰ ਨਹੀਂ, ਕਿਸੇ ਵੀ ਖਿਡਾਰੀ ਨੂੰ ਕਿਸੇ ਵੀ ਖੇਡ ਵਿੱਚ ਇਸ ਚੀਜ਼ ਦੀ ਲੋੜ ਪੈਂਦੀ ਹੈ।
ਹਾਂਜੀ, ਬਿਲਕੁਲ।
ਤੇ ਹੁਣ ਆਪਾਂ ਗੱਲ ਕਰਾਂਗੇ ਸਾਡੇ ਪੰਜਾਬ ਸੂਬੇ ਦੀ ਇਸ ਖੇਡ ਨਾਲ ਜੁੜਦੀ ਰਵਾਇਤ ਬਾਰੇ। ਤੁਸੀਂ ਕੀ ਮੰਨਦੇ ਹੋ ਕਿ ਸਾਡਾ ਪੰਜਾਬ ਸੂਬਾ ਕੁਸ਼ਤੀਆਂ ਵਿੱਚ ਅੱਗੇ ਵਧ ਰਿਹਾ ਹੈ? ਅੱਗੇ ਵਧਣ ਤੋਂ ਭਾਵ ਕਿ ਨੌਜਵਾਨ ਆ ਰਹੇ ਆ, ਤੁਸੀਂ ਵੇਖਦੇ ਹੋ, ਅਭਿਆਸ ਕਰਦੇ ਹੋ, ਤੁਹਾਡੇ ਆਲੇ ਦੁਆਲੇ ਤੁਹਾਨੂੰ ਕਿਹੋ ਜਿਹਾ ਰੁਝਾਨ ਲੱਗਦਾ ਹੈ ਕਿ ਬੱਚੇ, ਨੌਜਵਾਨ ਪੀੜ੍ਹੀ ਇਸ ਖੇਡ ਵੱਲ ਆ ਰਹੇ ਹੈ?
ਹਾਂਜੀ, ਬਿਲਕੁਲ ਜੀ, ਕਾਫੀ ਇੰਪਰੂਵਮੈਂਟ ਹੋ ਰਹੀ ਹੈ ਜੀ ਆਪਣੇ ਪੰਜਾਬ ਦੇ ਵਿੱਚ ਸਪੋਰਟਸ ਨੂੰ ਲੈ ਕੇ ਅਤੇ ਖਾਸ ਕਰ ਰੈਸਲਿੰਗ 'ਚ। ਹਜੇ ਵੀ ਮੈਂ ਦੇਖਦਾ ਜੀ ਬਹੁਤ ਘੱਟ ਅਖਾੜੇ ਨੇ ਜਿਹੜੇ ਕਿ ਮੈਟ ਦੇ ਉੱਤੇ ਬਹੁਤ ਵਧੀਆ ਪਰਫੋਰਮ ਕਰ ਰਹੇ ਨੇ, ਜਿਨ੍ਹਾਂ ਦੇ ਬੱਚੇ ਆਪਣੇ ਨੈਸ਼ਨਲ ਦੇ ਵਿੱਚ ਜਾ ਰਹੇ ਨੇ।
ਜੀ। ਜੀ।
ਅਤੇ ਮੈਂ ਚਾਹੁੰਦਾ ਵੀ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵਧੀਆ ਅਖਾੜਾ ਹੋਣਾ ਚਾਹੀਦਾ ਮੈਟ ਵਾਲਾ, ਵਧੀਆ ਕੋਚ, ਇੰਟਰਨੈਸ਼ਨਲ ਕੋਚ ਹੋਣ, ਆਪਣੇ ਵੀ ਕੋਚ ਬਹੁਤ ਵਧੀਆ ਨੇ।
ਜੀ। ਅੱਛਾ ਜੀ।
ਅਤੇ ਇਹ ਮਤਲਬ ਹੋਰ ਜ਼ਿਆਦਾ ਵੀ ਇੰਪਰੂਵ ਹੋਣਾ ਚਾਹੀਦਾ ਹੈ। ਹਜੇ ਵੀ ਘਾਟ ਹੈ ਜੀ ਆਪਣੇ ਕਾਫੀ ਅਖਾੜਿਆਂ ਦੀ ਪੰਜਾਬ ਦੇ ਵਿੱਚ।
ਜੀ। ਜੀ। ਸੋ ਅਖਾੜੇ ਜਿਹੜੇ ਨੇ ਉਹ ਵਧਾਏ ਜਾ ਸਕਦੇ ਨੇ। ਉੱਦਾਂ ਤੁਹਾਡਾ ਮੰਨਣਾ ਹੈ ਕਿ ਪੰਜਾਬ ਕਾਫੀ ਅੱਗੇ ਵਧਣ ਦੇ ਸਮਰੱਥ ਹੈ।
ਹਾਂਜੀ।
ਤੇ ਇਸ ਤੋਂ ਬਾਅਦ ਆਪਾਂ ਗੱਲ ਇਹ ਵੀ ਕਰੀਏ ਕਿ ਕਿਸੇ ਵੀ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ ਆਰਥਿਕ ਪਹਿਲੂ, ਆਪਣੇ ਪੈਰਾਂ 'ਤੇ ਖੜ੍ਹੇ ਹੋਣਾ, ਆਰਥਿਕ ਪੱਖ ਤੋਂ ਮਜ਼ਬੂਤ ਹੋਣਾ। ਸੋ ਨੌਕਰੀ ਜਿਹੜੀ ਹੈ ਕਿਸੇ ਵੀ ਖਿਡਾਰੀ ਲਈ ਕਿੰਨੀ ਅਹਿਮੀਅਤ ਰੱਖਦੀ ਹੈ, ਕਿਉਂਕਿ ਖੇਡ ਇੱਕ ਬੰਨੇ ਹੈ ਅਤੇ ਜੀਵਨ ਚਲਾਉਣ ਲਈ ਨੌਕਰੀ ਦਾ ਹੋਣਾ ਇੱਕ ਬੰਨੇ ਹੈ, ਸੋ ਉਹਦੀ ਕਿੰਨੀ ਅਹਿਮੀਅਤ ਹੈ?
ਨੌਕਰੀ ਬਹੁਤ ਜ਼ਰੂਰੀ ਹੈ ਜੀ, ਜਿਹੜੇ ਵੀ ਪਹਿਲਵਾਨ ਆ ਜਾਂ ਜਿੰਨੇ ਵੀ ਆਪਣੇ ਐਥਲੀਟ ਨੇ, ਉਹਨਾਂ ਲਈ ਨੌਕਰੀ ਬਹੁਤ ਜ਼ਿਆਦਾ ਜ਼ਰੂਰੀ, ਕਿਉਂਕਿ ਇਹ ਆਪਾਂ ਨੂੰ ਫਾਈਨੈਂਸ਼ੀਅਲੀ ਸਟਰੋਂਗ ਕਰਦੀ ਹੈ, ਹੈ ਨਾ।
ਜੀ।
ਅਤੇ ਜਿਹੜੇ ਜਿੱਦਾਂ ਘਰੋਂ ਠੀਕ ਹੁੰਦੇ ਨੇ ਬਿਲਕੁਲ ਵੀ, ਉਹ ਸਪੋਰਟਸ ਦੇ ਵਿੱਚ ਆਪਣਾ ਸਮਾਂ ਦੇ ਕੇ ਉਸ ਤੋਂ ਬਾਅਦ ਨੌਕਰੀ ਦੀ ਆਸ ਕਰਦੇ ਨੇ ਪੰਜਾਬ ਤੋਂ, ਵੀ ਪੰਜਾਬ ਸਰਕਾਰ ਸਾਨੂੰ ਵਧੀਆ ਨੌਕਰੀ ਦੇਵੇ, ਅਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਨੌਕਰੀ।
ਹੂੰ। ਜੀ। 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 ਸੋ ਇਹ ਪਹਿਲੂ ਵੀ ਬੜਾ ਜ਼ਰੂਰੀ ਹੈ ਰੁਜ਼ਗਾਰ ਵਾਲਾ।
ਹੂੰ ਹੂੰ।
ਅਤੇ ਹੁਣ ਤੁਸੀਂ ਕੌਮਾਂਤਰੀ ਪੱਧਰ ਉੱਪਰ ਵੀ ਖੇਡ ਚੁੱਕੇ ਹੋ, ਉਸ ਹਾਲਾਤ ਨੂੰ ਵੀ ਵੇਖ ਚੁੱਕੇ ਹੋ ਕਿ ਬਾਹਰਲੇ ਦੇਸ਼ਾਂ ਵਿੱਚ ਕਿਹੋ ਜਿਹਾ ਪ੍ਰਬੰਧ ਆ। ਉਹਦੀ ਹੁਣ ਤੁਲਨਾ ਜੇਕਰ ਆਪਾਂ ਆਪਣੇ ਪ੍ਰਬੰਧ ਦੇ ਨਾਲ ਕਰੀਏ ਤਾਂ ਤੁਸੀਂ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ? ਬਾਹਰਲੇ ਦੇਸ਼ਾਂ ਦੇ ਪਹਿਲਵਾਨਾਂ ਦਾ, ਉਹਨਾਂ ਦੀ ਤਿਆਰੀ ਦਾ, ਉਹਨਾਂ ਦੇ ਪ੍ਰਬੰਧ ਦਾ ਆਪਣੇ ਇੱਧਰਲੇ ਪ੍ਰਬੰਧ ਦੇ ਨਾਲ, ਹਾਲਾਤ ਦੇ ਨਾਲ ਤੁਸੀਂ ਕਿਹੋ ਜਿਹਾ ਮੇਲ ਵੇਖਦੇ ਹੋ ਜਾਂ ਕਿੰਨਾ ਕੁ ਫਰਕ ਵੇਖਦੇ ਹੋ?
ਕਾਫੀ ਫਰਕ ਹੈ ਜੀ। ਮੈਂ ਆਪਣੇ ਰੋਮਾਨੀਆ ਗਿਆ ਸੀ ਖੇਡਣ ਵਰਲਡ ਚੈਂਪੀਅਨਸ਼ਿਪ 'ਤੇ, ਉੱਥੇ ਮੈਂ ਦੇਖਿਆ ਜਦੋਂ ਵੀ ਜਿਹੜੇ ਰੈਸਲਰ ਨੇ ਉੱਥੇ ਦੇ, ਉਹਨਾਂ 'ਚ ਫੁਰਤੀ ਜ਼ਿਆਦਾ ਸਾਡੇ ਨਾਲੋਂ, ਉਹਨਾਂ ਦਾ ਖਾਣ ਪੀਣ ਵੀ ਵੱਖਰਾ, ਟ੍ਰੇਨਿੰਗ ਵੱਖਰੀ ਆ, ਕੋਚਿੰਗ ਵੱਖਰੀ ਆ।
ਜੀ। ਅੱਛਾ ਜੀ। ਜੀ। ਜੀ।
ਅਤੇ ਮੈਂ ਚਾਹੁੰਦਾ ਵੀ ਉਹ ਚੀਜ਼ਾਂ ਆਪਣੇ 'ਚ ਵੀ ਆਉਣ, ਅਪਡੇਟ ਹੋਣ, ਵੀ ਪੰਜਾਬ ਦੇ ਜਿਹੜੇ ਕੋਚ ਆ ਸਾਡੇ, ਬਾਹਰੋਂ ਕੋਚ ਹਾਇਰ ਕਰਕੇ ਇੱਥੇ ਲੈ ਕੇ ਆਉਣ, ਮਹੀਨਾ 2 ਮਹੀਨੇ ਦਾ ਕੈਂਪ ਲਾਉਣ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ, ਅਤੇ ਉਸ ਤੋਂ ਬੱਚੇ ਜ਼ਿਆਦਾ ਇੰਪਰੂਵ ਕਰਨਗੇ ਜੀ ਉਹਨਾਂ ਦੇ ਕੋਲੋਂ ਸਿੱਖ ਸਿੱਖ ਕੇ।
ਜੀ। ਜੀ। ਹਾਂਜੀ। ਜੀ। ਜੀ। ਤੇ ਕੁੱਲ ਮਿਲਾ ਕੇ ਤੁਹਾਡਾ ਕੀ ਮੰਨਣਾ ਹੈ, ਜਿੰਨਾ ਤਜਰਬਾ ਤੁਸੀਂ ਹੁਣ ਤਾਈਂ ਹਾਸਲ ਕੀਤਾ ਹੈ, ਉਸ ਤਜਰਬੇ ਵਿੱਚੋਂ ਤੁਸੀਂ ਇਹ ਚੀਜ਼ ਮਹਿਸੂਸ ਕਰਦੇ ਹੋ ਕਿ ਸਾਡਾ ਆਉਣ ਵਾਲਾ ਭਵਿੱਖ, ਜਿਹੜਾ ਆਉਣ ਵਾਲਾ ਸਮਾਂ ਆ, ਕੁਸ਼ਤੀ ਵਿੱਚ ਪੰਜਾਬ ਅਤੇ ਸਾਡੇ ਦੇਸ਼ ਦਾ ਭਵਿੱਖ ਰੌਸ਼ਨ ਹੈ, ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਹਾਂਜੀ, ਬਿਲਕੁਲ ਜੀ, ਆਪਣੇ ਬਹੁਤ ਵਧੀਆ ਮੈਂ ਅੱਗੇ ਦੇਖ ਰਿਹਾ ਜਿਹੜੇ ਨੌਜਵਾਨ ਬੱਚੇ ਹੋਰ ਆ ਰਹੇ, ਜਵਾਕ ਜਿਹੜੇ ਛੋਟੇ ਨੇ ਅੰਡਰ 15 16 ਦੇ ਵਿੱਚ, ਉਹ ਪੰਜਾਬ ਲਈ ਮੈਡਲ ਲੈ ਕੇ ਆ ਰਹੇ ਨੇ ਨੈਸ਼ਨਲ ਦੇ ਵਿੱਚੋਂ ਅਤੇ ਇੰਟਰਨੈਸ਼ਨਲ ਵੀ ਹੋ ਰਹੇ ਨੇ ਵਿੱਚੋਂ ਕਾਫੀ ਰੈਸਲਰ।
ਜੀ। ਜੀ। ਹੂੰ। ਜੀ ਜੀ
ਹਾਂਜੀ, ਅਤੇ ਵਧੀਆ ਚੱਲ ਰਿਹਾ ਜੀ, ਆਪਣਾ ਭਵਿੱਖ ਬਹੁਤ ਵਧੀਆ ਰੈਸਲਿੰਗ ਦੇ ਵਿੱਚ।
ਜੀ ਜੀ। ਤੇ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਨੌਜਵਾਨ ਦਰਸ਼ਕਾਂ ਨੂੰ ਖੇਡਾਂ ਬਾਰੇ ਜਾਂ ਕੁਸ਼ਤੀ ਬਾਰੇ, ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਹੈ ਜੀ, ਸਪੋਰਟਸ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਜੋ ਅੱਜ ਕੱਲ੍ਹ ਦਾ ਮਾਹੌਲ ਆ ਉਹਦੇ ਹਿਸਾਬ ਦੇ ਨਾਲ ਤਾਂ ਹਰੇਕ ਬੱਚੇ ਨੂੰ ਹਰ ਘਰ ਦੇ ਵਿੱਚੋਂ ਹਰੇਕ ਕੋਈ ਨਾ ਕੋਈ ਸਪੋਰਟਸ ਦੇ ਵਿੱਚ ਹੋਣਾ ਜ਼ਰੂਰੀ ਆ।
ਹੂੰ। ਜੀ।
ਸਾਨੂੰ ਡਿਸਿਪਲਨ ਦਾ ਪਤਾ ਲੱਗ ਜਾਂਦਾ, ਰਹਿਣ ਸਹਿਣ ਦਾ ਪਤਾ ਲੱਗ ਜਾਂਦਾ, ਆਪਣੇ ਆਪਣੇ ਸਰੀਰ ਨੂੰ ਸਾਂਭਣਾ ਕਿੱਦਾਂ ਹੈ, ਇਸ ਚੀਜ਼ ਦਾ ਗਿਆਨ ਹੋ ਜਾਂਦਾ ਬੰਦੇ ਨੂੰ।
ਹੂੰ। ਜੀ
ਹਾਂ, ਕਿ ਅੱਗੇ ਵੀ ਜੇ ਨਾ ਕੋਈ ਸਕਸੈਸ ਹੋ ਸਕਿਆ, ਘੱਟੋ ਘੱਟ ਆਪਣੀ ਸਿਹਤ ਤਾਂ ਠੀਕ ਰੱਖੂਗਾ ਜੀ।
ਜੀ। ਸੋ ਖੇਡ ਨਿਖਾਰ ਦਿੰਦੀ ਹੈ ਬੰਦੇ ਨੂੰ, ਜ਼ਰੂਰ ਜੁੜਨਾ ਚਾਹੀਦਾ।
ਹਾਂ। ਹਾਂ, ਹਾਂਜੀ।
ਤੇ ਆਉਣ ਵਾਲੇ ਸਮੇਂ ਦੌਰਾਨ ਤੁਸੀਂ ਬਹੁਤ ਸਾਰੇ ਮੁਕਾਬਲੇ ਖੇਡਣੇ ਨੇ, ਉਹਨਾਂ ਸਾਰਿਆਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਤੁਸੀਂ ਸ਼ਮੂਲੀਅਤ ਕੀਤੀ, ਬਹੁਤ ਵਧੀਆ ਜਾਣਕਾਰੀ ਸਾਨੂੰ ਮੁਹੱਈਆ ਕਰਵਾਈ ਸਮੁੱਚੇ ਸਮੇਂ ਦੌਰਾਨ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਇਹ ਸੀ ਅੱਜ ਦੀ ਗੱਲਬਾਤ ਕੁਸ਼ਤੀ ਦੀ ਖੇਡ ਸੰਬੰਧੀ, ਖਾਸ ਤੌਰ ਤੇ ਕੌਮਾਂਤਰੀ ਪੱਧਰ ਉੱਪਰ ਇਸ ਖੇਡ ਦੇ ਜੋ ਰੁਝਾਨ ਨਜ਼ਰ ਆਉਂਦੇ ਨੇ ਉਹਨਾਂ ਬਾਰੇ ਤਫਸੀਲ ਵਿੱਚ ਗੱਲ। ਤੇ ਆਸ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਨਵੀਂ ਖੇਡ ਬਾਰੇ ਗੱਲ ਕਰਦੇ ਹਾਂ, ਕਿਸੇ ਨਵੀਂ ਖੇਡ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਕੋਲ ਮੁੜ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।